ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀ sukhbirbadal ਦੇ ਸੰਬੰਧ ਵਿੱਚ। ਉਸ ਵੀਡੀਓ ਦੇ ਵਿੱਚ ਕੁਝ ਸ਼ਬਦ ਇਹੋ ਜਿਹੇ ਬੋਲੇ ਗਏ ਜਾਂ ਸ਼ਬਦ ਲਿਖੇ ਗਏ। ਮੈਨੂੰ ਬਹੁਤ ਜ਼ਿਆਦਾ ਫੋਨ ਆਏ ਇੰਗਲੈਂਡ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ, ਇੰਡੀਆ ਦੇ ਵਿੱਚੋਂ, ਪੰਜਾਬ ਤੋਂ ਖਾਸ ਕਰਕੇ। ਉਹਦੇ ਵਿੱਚ ਭਾਟੜੇ ਸ਼ਬਦ ਜਾਂ ਬੋਲੇ ਗਏ ਜਾਂ ਲਿਖੇ ਗਏ। ਹਾਲਾਂਕਿ ਉਹ ਸਾਡੀ ਟੀਮ ਨੇ ਉਹ ਸ਼ਬਦ ਹਟਾ ਦਿੱਤੇ ਗਏ ਸੀ, ਲਿਖੇ ਹੋਏ ਸ਼ਬਦ ਕੱਢ ਦਿੱਤੇ ਗਏ ਸੀ। ਪਰ ਫਿਰ ਵੀ ਜਿਨ੍ਹਾਂ ਸੱਜਣਾਂ ਨੇ ਫੋਨ ਕੀਤਾ ਸੀ, ਇਤਰਾਜ਼ ਕੀਤਾ ਸੀ ਕਿ ਤੁਸੀਂ ਇਹ ਸ਼ਬਦ ਬੋਲ ਕੇ ਸਾਡੀ ਤੋਹੀਨ ਕੀਤੀ ਹੈ, ਮੈਂ ਦੋਗਲਾ ਬੰਦਾ ਕਦੇ ਨਹੀਂ ਤੇ ਨਾ ਹੀ ਦੋਗਲੇਪਣ ਨਾਲ ਅਸੀਂ ਕਦੇ ਗੱਲ ਕੀਤੀ ਹੈ। ਮੇਰੀ ਫਿਤਰਤ ਨਹੀਂ, ਮੈਂ ਗੱਲ ਗੋਲ ਮਟੋਲ ਕਦੇ ਨਹੀਂ ਕਰਦਾ ਹੁੰਦਾ। ਜਿੱਥੇ ਬੋਲਾਂ ਦੇ ਵਿੱਚ, ਸ਼ਬਦਾਂ ਦੇ ਵਿੱਚ ਮੇਰੀ ਗਲਤੀ ਹੁੰਦੀ ਹੈ, ਉਹਨੂੰ ਮੈਂ ਸਿਰ ਮੱਥੇ ਕਬੂਲ ਕਰਦਾ ਹੁੰਦਾ। ਜਿਨ੍ਹਾਂ ਸੱਜਣਾਂ ਨੇ ਇਤਰਾਜ਼ ਕੀਤਾ ਸੀ ਕਿ ਤੁਸੀਂ ਭਾਟੜੇ ਸ਼ਬਦ ਵਰਤੇ ਆ, ਉਹਨਾਂ ਸੱਜਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਕ ਵਾਰ ਨਹੀਂ, ਦੋ ਵਾਰ ਨਹੀਂ, 100 ਵਾਰ ਨਹੀਂ, 1000 ਵਾਰ ਨਹੀਂ, ਲੱਖ ਵਾਰ ਨਹੀਂ, ਕਰੋੜਾਂ ਵਾਰ ਗਲਤੀ ਮੰਨਦੇ ਆ। ਉਹ ਸ਼ਬਦ ਵਰਤੇ ਗਏ ਸੀ ਤੇ ਉਹ ਸ਼ਬਦ ਹਟਾ ਦਿੱਤੇ ਗਏ ਨੇ। ਪਾਵਨ ਬਾਣੀ, ਭਗਤਾਂ ਦੀ ਬਾਣੀ ਵਿੱਚ ਇੱਕ ਸ਼ਬਦ ਆਉਂਦਾ ਹੈ, ਉਹਦੇ ਵਿੱਚ ਸਭਨਾ ਮਨ ਮਾਣਕ ਠਾਹਣ ਮੂਲ ਮਚਾਂਗਵਾ। ਮਨੁੱਖ ਦਾ ਜਿਹੜਾ ਮਨ ਹੈ ਉਹ ਹੀਰੇ ਜਵਾਹਰਾਤ ਮਾਣਕ ਨਾਲੋਂ ਵੀ ਕੀਮਤੀ ਹੈ। ਕਿਸੇ ਦਾ ਮਨ ਤੋੜੀਏ ਜਾਂ ਤੋੜਿਆ ਜਾਏ, ਮੇਰੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ। ਬੋਲਦਿਆਂ ਦੇ ਕੋਲੋਂ, ਕਿਉਂਕਿ ਮਨੁੱਖ ਗਲਤੀਆਂ ਦਾ ਪੁਤਲਾ ਹੈ, ਕੋਈ ਪਰਫੈਕਟ ਨਹੀਂ ਮਨੁੱਖ ਹੁੰਦਾ, ਮੈਂ ਕੋਈ ਰੱਬ ਨਹੀਂ ਹੈਗਾ, ਇਹ ਗਲਤੀਆਂ ਹੋ ਜਾਂਦੀਆਂ ਨੇ। ਕਿਸੇ ਨੂੰ ਜਾਣ ਬੁੱਝ ਕੇ ਮੈਂ ਟੌਰਚਰ ਨਹੀਂ ਕੀਤਾ ਅੱਜ ਤੱਕ। ਸਭ ਤੋਂ ਪਹਿਲਾਂ ਇਨਸਾਨ ਹੈ ਸਾਰੇ ਧਰਮਾਂ ਤੋਂ ਉੱਪਰ। ਤੇ ਇਹ ਜਿਹੜੀ ਗੱਲਬਾਤ ਕੱਲ੍ਹ ਦੀ ਵੀਡੀਓ ਵਿੱਚ ਹੋਈ ਸੀ, ਜਿਨ੍ਹਾਂ ਸੱਜਣਾਂ ਨੂੰ ਇਤਰਾਜ਼ ਸੀ ਉਹਨਾਂ ਨੂੰ ਮੈਂ ਇਹ ਵੀਡੀਓ ਸਮਰਪਿਤ ਪਾਈ ਹੈ ਕਿ ਅੱਗੇ ਵਾਸਤੇ ਕੋਈ ਇਹੋ ਜਿਹਾ ਸ਼ਬਦ ਨਹੀਂ ਵਰਤਿਆ ਜਾਊਗਾ। ਤੁਹਾਡਾ ਗੁੱਸਾ ਜਾਇਜ਼ ਹੈ, ਤੁਹਾਡਾ ਇਤਰਾਜ਼ ਜਾਇਜ਼ ਹੈ, ਕਿਉਂਕਿ ਇਹੋ ਜਿਹੇ ਸ਼ਬਦ ਜਿਹੜੇ ਨੇ ਕਿਸੇ ਵੀ ਬਰਾਦਰੀ ਦੇ ਲਈ ਬੋਲੇ ਜਾਣ ਉਹ ਸਰਾਸਰ ਗਲਤ ਹੁੰਦੇ ਆ। ਜਿੱਥੇ ਮੇਰੀ ਗਲਤੀ ਹੁੰਦੀ ਹੈ ਉੱਥੇ ਉਸ ਗਲਤੀ ਨੂੰ ਆਪਾਂ ਮੰਨਦੇ ਹਾਂ। ਮੇਰੀ ਇਹ ਫਿਤਰਤ ਨਹੀਂ ਕਿ ਅਸੀਂ ਆਪਣੇ ਔਗਣਾਂ ਨੂੰ ਛੁਪਾਈਏ। ਤੁਸੀਂ ਗਲਤੀ ਦਾ ਅਹਿਸਾਸ ਕਰਵਾਇਆ, ਉਹਨੂੰ ਸਿਰ ਮੱਥੇ ਮੰਨਦੇ ਹਾਂ। ਅੱਗੇ ਵਾਸਤੇ ਵੀ ਜਦੋਂ ਇਹੋ ਜਿਹੀ ਗਲਤੀ ਹੁੰਦੀ ਹੈ, ਤੁਹਾਡਾ ਸਰੋਤਿਆਂ ਦਾ ਦੱਸਣਾ ਫਰਜ਼ ਹੁੰਦਾ, ਦੱਸਿਆ ਕਰੋ, ਉਹਨੂੰ ਅੱਗੇ ਵਾਸਤੇ ਆਪਾਂ ਸੁਧਾਰਾਂਗੇ। ਔਰ ਮੇਰਾ ਇੱਕੋ ਹੀ ਮਕਸਦ ਹੁੰਦਾ, ਸਮਾਜ ਦੇ ਵਿੱਚ ਜਿੱਥੇ ਵੀ ਕੋਈ ਗੱਲਬਾਤ ਹੁੰਦੀ ਹੈ ਉਹ ਸਮਾਜ ਦੇ ਪ੍ਰਤੀ ਸਹੀ ਹੈ ਜਾਂ ਗਲਤ ਹੈ, ਉਹਦੇ ਤੇ ਮੈਂ ਗੱਲਬਾਤ ਕਰਦਾ ਹੁੰਦਾ। ਔਰ ਖਾਸ ਕਰਕੇ ਜਦੋਂ ਕੋਈ ਸੱਜਣ ਇਤਰਾਜ਼ ਕਰਦਾ ਹੈ, ਸਭ ਤੋਂ ਪਹਿਲਾਂ ਮੈਨੂੰ ਇਹ ਪੀੜ ਹੁੰਦੀ ਹੈ ਕਿ ਮੇਰੇ ਚਾਹਣ ਵਾਲੇ ਮੇਰੇ ਤੇ ਇਤਰਾਜ਼ ਕਰਦੇ ਨੇ, ਸਾਡੀ ਕੋਈ ਗਲਤੀ ਹੋਊਗੀ ਤਾਂ ਉਸ ਗਲਤੀ ਨੂੰ ਮੰਨ ਲੈਣਾ ਬਹੁਤ ਵੱਡੀ ਗੱਲ ਹੁੰਦੀ ਹੈ। ਪਰ ਮੈਂ ਮਨ ਕਰਕੇ ਜਾਂ ਮੇਰੀ ਫਿਤਰਤ ਕਰਕੇ ਕਦੇ ਵੀ ਐਸੀ ਕੋਈ ਗੱਲ ਨਹੀਂ ਬੋਲੀ ਕਿ ਕਿਸੇ ਦਾ ਮਨ ਤੋੜਿਆ ਜਾਵੇ, ਕਿਸੇ ਦੇ ਮਨ ਨੂੰ ਠੇਸ ਪਹੁੰਚੇ। ਜਿੰਨੇ ਵੀ ਸੱਜਣਾਂ ਨੇ ਮੈਨੂੰ ਕੱਲ੍ਹ ਫੋਨ ਕੀਤੇ ਸੀ, ਅੱਜ ਵੀ ਫੋਨ ਕੀਤੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਗਾਹਾਂ ਵਾਸਤੇ ਵੀ ਜੇ ਕੋਈ ਇਹੋ ਜਿਹੀ ਗਲਤੀ ਹੁੰਦੀ ਹੈ ਤਾਂ ਨੋਟ ਜ਼ਰੂਰ ਕਰਿਆ ਕਰੋ, ਕਰਵਾਇਆ ਕਰੋ, ਦੱਸਿਆ ਕਰੋ, ਕਿਉਂਕਿ ਆਪਾਂ ਸਮਾਜ ਲਈ ਬੋਲਣਾ, ਕੌਮ ਲਈ ਬੋਲਣਾ, ਸਮਾਜ ਦੀਆਂ ਕੁਰੀਤੀਆਂ ਲਈ ਬੋਲਣਾ। ਮੇਰਾ ਫੋਨ ਨੰਬਰ ਹੈਗਾ 9562522. ਇਹ ਫੋਨ ਤੇ ਫੋਨ ਕਰਕੇ ਮੈਨੂੰ ਦੱਸਿਆ ਕਰੋ। ਜਿੱਥੇ ਕੋਈ ਚੰਗੀ ਗੱਲ ਹੈ ਉੱਥੇ ਸ਼ਾਬਾਸ਼ ਦੇਣਾ ਤੁਹਾਡਾ ਫਰਜ਼ ਬਣਦਾ ਹੈ। ਜਿੱਥੇ ਕੋਈ ਸਾਡੀ ਗਲਤੀ ਹੁੰਦੀ ਹੈ ਉਹ ਸਾਡੀ ਗਲਤੀ ਵੀ ਨੋਟ ਕਰਾਇਆ ਕਰੋ। ਭਾਟ ਬਰਾਦਰੀ ਜਿੰਨੀ ਵੀ ਹੈਗੀ ਹੈ, ਬਹੁਤੇ ਸੱਜਣਾਂ ਇਤਰਾਜ਼ ਕੀਤਾ, ਕਈਆਂ ਨੂੰ ਨਹੀਂ ਪਤਾ ਲੱਗਿਆ ਹੋਣਾ, ਉਹ ਵੀ ਸੁਣ ਲੈਣ। ਜਿਹੜੀ ਮੈਂ ਕੱਲ੍ਹ ਸ਼ਬਦਾਵਲੀ ਵਰਤੀ ਸੀ, ਭਾਟੜੇ ਸ਼ਬਦ ਵਰਤਿਆ ਸੀ ਜਾਂ ਲਿਖਿਆ ਗਿਆ ਸੀ, ਉਹਦੇ ਪ੍ਰਤੀ ਕਰੋੜਾਂ ਵਾਰ ਸੌਰੀ ਹੈ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।